ہاں جی، ਤੇ ਕਿੱਦਾਂ ਸਾਰੇ ਠੀਕ ਹੋ? ਅੱਜ ਆਪਾਂ ਗੱਲ ਕਰਨ ਲੱਗੇ ਆਂ ਕਮਾਲਪੁਰ ਦੇ ਉਸ ਕਬੱਡੀ ਕੱਪ ਦੀ, ਜਿਹਦੇ ਉੱਤੇ ਸ਼ੀਲੂ ਬਾਹੂ ਅਕਬਰਪੁਰਾ ਤੇ ਸਾਜੀ ਸ਼ਕਰਪੁਰੇ ਦੀ ਕੋਈ ਥੋੜ੍ਹੀ ਜਿਹੀ ਮੂੰਹ ਮਾਰੀ ਹੋ ਗਈ ਸੀ, ਜਿਸ ਦੇ ਹਵਾਲੇ ਨਾਲ ਸਾਜੀ ਸ਼ਕਰਪੁਰੀਏ ਨੇ ਫਿਰ ਬਾਅਦ ਵਿੱਚ ਮਾਫ਼ੀ ਵੀ ਮੰਗ ਲਈ ਤੇ ਕਰ ਲਈ। ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਉਹਨਾਂ ਦੀ ਵੀਡੀਓ ਦੋਵਾਂ ਦੀ, ਸ਼ੀਲੂ ਤੇ ਸਾਜੀ ਦੀ, ਬੜੀ ਵਾਇਰਲ ਹੋ ਰਹੀ ਹੈ ਤੇ ਲੋਕ ਕਬੱਡੀ ਦੇ ਬਾਰੇ ਬਹੁਤ ਮਾੜਾ ਚੰਗਾ ਬੋਲ ਰਹੇ ਨੇ, ਕਿਉਂਕਿ 30 ਸੈਕਿੰਡ ਦੀ ਗੇਮ ਹੈ, ਇਹਦੇ ਵਿੱਚ ਥੋੜ੍ਹੀ ਬਹੁਤ ਜਿਹੀ ਅਣਬਣ ਤੇ ਬਣ ਹੀ ਜਾਂਦੀ ਹੈ। ਫਿਰ ਵੀ ਸਾਜੀ ਸ਼ਕਰਪੁਰੀਏ ਨੇ ਮਾਫ਼ੀ ਮੰਗ ਲਈ। ਤੇ ਦੋਸਤੋ, ਇਹ ਵੀਡੀਓ ਵੇਖੋ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼।
ਹੋਰ ਕਰਨੀ ਹੈ ਗੁਰਵਿੰਦਰ ਜੀ, ਸ਼ਾਜੀ ਵੀ ਮੇਰੇ ਨਾਲ ਹੈ। ਪਿਛਲੇ ਦਿਨੀਂ ਇੱਕ ਵਿਵਾਦ ਹੋਇਆ, ਇੱਕ ਵੀਡੀਓ ਬਹੁਤ ਵਾਇਰਲ ਹੋਈ ਸ਼ਾਜੀ ਦੀ ਤੇ ਸ਼ੀਲੂ ਦੀ, ਕਮਾਲਪੁਰੇ ਦੇ ਕਬੱਡੀ ਕੱਪ ਦੀ। ਦੇਖੋ, ਕਬੱਡੀ ਹੈ, 30 ਸੈਕਿੰਡ ਦੇ ਵਿੱਚ ਪਤਾ ਨਹੀਂ ਲੱਗਦਾ ਬੰਦਿਆਂ ਨੂੰ। ਦੇਖੋ ਹੁਣ ਕਿੰਨਾ ਫਲੋ ਬਣਿਆ ਹੋਇਆ ਸੀਗਾ, ਪਰ ਸ਼ਾਜੀ ਨੇ ਮੈਨੂੰ ਸਵੇਰੇ ਖੁਦ ਕਾਲ ਕੀਤੀ, ਕਹਿੰਦਾ ਬਾਈ ਮੈਥੋਂ ਗਲਤੀ ਹੋ ਗਈ, ਮੈਨੂੰ ਕਹਿੰਦਾ ਪਤਾ ਹੀ ਨਹੀਂ ਲੱਗਿਆ। ਪਰ ਇਹ ਬੰਦੇ ਨੇ ਰਿਅਲਾਈਜ਼ ਕੀਤਾ ਹੈ, ਇਹਨੂੰ ਬੜਾ ਅਫਸੋਸ ਹੈ, ਇਹਨੇ ਗਰਾਊਂਡ ਦੇ ਵਿੱਚ ਵੀ ਮਾਫੀ ਮੰਗ ਲਈ ਸੀ। ਤੇ ਮੈਂ ਸਾਰੇ ਸਤਿਕਾਰਤ ਵੀਰਾਂ ਨੂੰ ਬੇਨਤੀ ਕਰਦਾ ਵੀ ਕਬੱਡੀ ਦੀ ਗੱਲ ਆ, ਕਬੱਡੀ ਦੇ ਵਿੱਚ ਗਰਾਊਂਡ ਦੇ ਵਿੱਚ ਹੀ ਖਤਮ ਕਰ ਦਿਆ ਕਰੋ। ਕਈ ਵਾਰੀ ਕੀ ਹੁੰਦਾ, ਆਪਾਂ ਪੇਜਾਂ ਤੇ ਪਾ ਦਿੰਦੇ ਆ ਤੇ ਉਹ ਫਿਰ ਗੱਲ ਹੋਰ ਪਾਸੇ ਨੂੰ ਚਲੀ ਜਾਂਦੀ ਹੈ। ਇੱਕ ਵੀਰ ਤਾਂ ਮੈਂ ਵੇਖਿਆ, ਉਹਦੀ ਵੀਡੀਓ ਵੇਖੀ, ਇਹਨਾਂ ਦਾ ਆਖੇ ਬਾਈਕਾਟ ਹੀ ਕਰਨਾ ਚਾਹੀਦਾ। ਕਿਉਂ ਜੀ? ਕਬੱਡੀ ਦੇ ਵਿੱਚ ਊਂ ਨਹੀਂ ਚਪੇੜਾਂ ਵੱਜਦੀਆਂ। ਦੇਖੋ, ਦੋਨਾਂ ਨੇ ਪਿਆਰ ਸਤਿਕਾਰ ਆ ਯਾਰ, ਹਰ ਰੋਜ਼ ਖੇਡਦੇ ਆ, ਹੋ ਜਾਂਦਾ ਹੈ। ਗਰਾਊਂਡ ਦੇ ਵਿੱਚ ਹੀ ਨਿਬੜ ਗਿਆ ਸੀਗਾ। ਸੋ ਮੇਰੀ ਭਰਾਵਾਂ ਨੂੰ ਬੇਨਤੀ ਹੈ, ਆਪਾਂ ਸਾਰੇ ਰਲ ਮਿਲ ਕੇ ਰਹਿਣਾ ਹੈ। ਸ਼ਾਜੀ ਬੜਾ ਵਧੀਆ ਸਾਡਾ ਭਰਾ ਹੈ ਤੇ ਸ਼ੀਲੂ ਵੀ ਸਾਡਾ ਭਰਾ ਹੈ। ਇਹਨਾਂ ਗੱਲਾਂ ਨੂੰ ਨਿਬੇੜੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਸ਼ਾਜੀ, ਕੋਈ ਗੱਲ ਨਹੀਂ, ਦਿਲ 'ਚ ਨਹੀਂ ਰੱਖਣੀ, ਸਾਰੇ ਆਪਾਂ ਭਰਾ ਹੈ। ਸ਼ੀਲੂ ਵੀ ਆਪਣਾ ਵੀਰ ਹੈ, ਤੂੰ ਵੀ ਆਪਣਾ ਭਰਾ ਹੈ, ਆਪਾਂ ਕਬੱਡੀ ਕਰਕੇ ਸਾਰੇ ਇਕੱਠੇ ਹੈ। ਸੋ ਸਤਿਕਾਰ, ਕਬੱਡੀ ਜਿੰਦਾਬਾਦ।